ਅਜੇ ਤੱਕ ਕੋਈ 51,000 ਨਹੀਂ ਜਿੱਤਣ ਦਾ ਮੈਸੇਜ ਆਇਆ ਮੈਨੂੰ ਕੋਈ। ਕੋਈ ਫੋਟੋਗ੍ਰਾਫਰ ਆਖੇ ਪੂਰੇ ਪੰਜਾਬ, ਪੂਰੇ ਭਾਰਤ ਚੋਂ ਮੈਂ 51,000 ਜਿੱਤ ਲੈਣਾ। ਚਲੋ ਜਿੱਤਣਾ ਤੇ ਪਤਾ ਨਹੀਂ ਜਿੱਤਣਾ ਕਿ ਹਾਰਨਾ, ਚਲੋ ਹਾਰਨਾ ਵੀ ਕੀ, ਮੈਂ ਤੇ 51 ਰੁਪਈਏ ਆਖਿਆ ਵੀ ਦੇ ਦਿਓ। ਮੈਂ 51,000 ਰੱਖ ਕੇ ਬੈਠਾ ਤੇ ਕੀ ਕਰਨਾ ਫਿਰ ਉਹਦਾ? ਮੈਨੂੰ ਲੱਗਦਾ ਸੁੱਕੀ ਉਹ, ਵੇਖਿਆ ਮੇਲਿਆਂ 'ਚ ਕਈ ਵਾਰ ਭਲਵਾਨ ਖੜੀ ਬੰਨ੍ਹ ਲੈਂਦਾ ਹੁੰਦਾ ਵੀ ਮੇਰੇ ਨਾਲ ਜਿਹੜਾ ਮਰਜ਼ੀ ਘੁਲ ਕੇ ਵੇਖ ਲੈ, ਮੁੜ ਕੇ ਸੁੱਕੀ ਮਾਲੀ ਜਿੱਤ ਜਾਂਦਾ ਹੁੰਦਾ। ਸੁੱਕੀ ਮਾਲੀ ਤੁਹਾਨੂੰ ਨਹੀਂ ਬਹੁਤਿਆਂ ਨੂੰ ਪਤਾ। ਸੁੱਕੀ ਮਾਲੀ ਮਤਲਬ ਕਿ ਉਹਨੇ ਘੇਰੇ ਘੇਰੇ ਆਉਣਾ, ਝੰਡੀ ਨਾ ਫੜਨੀ ਕਿਸੇ ਨੇ, ਉਹਨੇ ਐਂ ਝੰਡੀ ਫੜ ਕੇ ਤੁਰੇ ਫਿਰਨਾ ਘੇਰੇ ਘੇਰੇ, ਜਾਂ ਉਹ ਜਿੰਨੇ ਵੇਖਣਾ ਮੇਰੇ ਨਾਲ। ਮੇਲੇ 'ਚ ਸ਼ਰੇਆਮ ਹੀ ਹਜ਼ਾਰਾਂ ਦੇ ਇਕੱਠ ਦੇ ਵਿੱਚ ਤੁਰੇ ਫਿਰਨਾ, ਜਾਂ ਉਹ ਕਿੰਨੇ ਵੇਖਣਾ ਮੇਰੇ ਨਾਲ, ਸਭ ਤੋਂ ਤਕੜਾ ਜੇ ਮੈਂ। ਇੱਥੇ ਮੈਂ ਫੋਟੋਗ੍ਰਾਫਰਾਂ ਨੂੰ ਆਖਿਆ ਸੀ ਕਿ ਆਓ ਮੇਰੇ ਨਾਲ ਕਿੰਨੇ ਵੇਖਣਾ, ਮਤਲਬ ਟੱਕਰਨਾ। ਆਹੋ, ਉਹ ਆਪਣੇ ਪੰਜਾਬ ਦੇ ਪ੍ਰਧਾਨ ਸਾਹਿਬ ਆਂਹਦੇ ਸੀ ਵੀ ਤੈਨੂੰ ਟੱਕਰਨਾ ਪਿੰਡ ਆ ਕੇ ਤੇਰੇ। ਤੇ ਮੈਂ ਵੀਰ ਮੇਰੇ, ਸਾਡੇ ਪਿੰਡ ਨੂੰ ਇੱਕੋ ਹੀ ਸੜਕ ਜਾਂਦੀ, ਉਹ ਪਾਸੇ ਆਸੇ ਭੱਜਣ ਵਾਲਾ ਕੰਮ ਕਿਤੇ ਨਹੀਂ ਹੋਏਗਾ, ਇਹ ਭੁਲੇਖਾ ਕੱਢ ਦੀਂ। ਤੂੰ ਆ ਵੱਡੇ ਸ਼ਹਿਰਾਂ ਦਾ, ਤੇ ਇਹ ਨਾ ਸਮਝ ਲਈਂ ਵੀ ਐਂ ਨੂੰ ਨਹੀਂ ਤੇ ਔਂ ਨੂੰ ਭੱਜੇਗਾ ਸ਼ਹਿਰਾਂ ਜਿਸ ਤਰ੍ਹਾਂ ਭੱਜ ਭੁੱਜ ਜਾਂਦੇ ਆ। ਮੈਂ ਸਾਡੇ ਪਿੰਡ ਨੂੰ ਇੱਕੋ ਹੀ ਸੜਕ ਜਾਂਦੀ, ਉਹ ਡਲਹੌਜੀ ਵਾਲਾ ਹਾਲ ਹੀ ਸਾਡਾ ਵੀ। ਵੀ ਡਲਹੌਜੀ ਵਾਂਗੂ ਉਹ ਜਿਹੜਾ ਵੀ ਸੜਕ ਦਾ ਮੁੜ ਕੇ ਵਾਪਸੀ ਉਸੇ ਰਾਹੀਂ ਹੋਣੀ, ਉਸੇ ਰਾਹੀਂ ਜਾਣਾ ਪੈਣਾ ਈ, ਉਸੇ ਰਾਹੀਂ ਆਉਣਾ ਪੈਣਾ ਈ। ਤੇ ਇਹ ਨਾ ਹੋਵੇ ਵੀ ਤੈਨੂੰ ਮੁੜ ਕੇ ਭੱਜਣ ਨੂੰ ਰਾਹ ਨਾ ਲੱਭਦਾ ਹੋਵੇ, ਤੂੰ ਆਹਨਾ ਮੈਂ ਪਿੰਡ ਆ ਕੇ ਟੱਕਰਨਾ। ਤੇ ਉੱਥੇ ਅਸੀਂ ਅੰਬ ਦਾ ਬੂਟਾ ਈ ਸਾਡੇ ਦਾਦੇ ਦਾ, ਉਹਦੇ ਨਾਲ ਲੈਣਾ ਈ ਆਪਾਂ ਤੈਨੂੰ ਬੰਨ੍ਹ। ਤੈਨੂੰ ਕੁਛ ਨਹੀਂ ਆਖਣਾ, ਬੰਨ੍ਹ ਕੇ ਲਾਗੇ ਮੇਰੇ ਕੋਲ ਕਤੀੜ ਬੜੀ ਹੈਗੀ ਨਿੱਕੀ ਨਿੱਕੀ, ਇੱਕ ਬਾਂਦਰ ਫਿਰਦਾ ਸੀ ਸਾਡੇ ਇੱਥੇ ਅਵਾਰਾ, ਉਹ ਤੇਰੇ ਨਾਲ ਹੀ ਬੰਨ੍ਹ ਦੇਣੇ। ਕੁਛ ਨਹੀਂ ਆਖਣਾ ਤੈਨੂੰ, ਰੋਟੀ ਪਾਣੀ ਮਿਲੂ ਪੂਰਾ। ਬਾਕੀ ਇਹ ਆ ਵੀ ਕੇਲੇ ਫੜਾ ਦਿਆ, ਰੱਖ ਦਿਆ ਕਰਨੇ ਅੱਗੇ। ਹੁਣ ਤੂੰ ਬਾਂਦਰ ਲਾਗੋਂ ਕੇਲਾ ਫੜਿਆ ਤੇ ਬਾਂਦਰ ਨੇ ਤੇਰੇ ਛੱਡਣੀ ਏ ਪਹਿਲਾਂ, ਮੈਂ ਨਹੀਂ ਤੈਨੂੰ ਮਾਰਨਾ। ਤੇ ਇਸ ਕਰਕੇ ਪ੍ਰਧਾਨ ਸਾਹਿਬ ਪਹੁੰਚੋ, ਜਲਦੀ ਆਓ, ਆਂਹਦੇ ਹੋ ਟੱਕਰਨਾ। ਤੇ ਟੱਕਰਨ ਦਾ ਚੈਲੰਜ ਵੀ ਤੁਹਾਨੂੰ ਦੇਤਾ ਵਾ ਵੀ ਭਰਾਵਾ ਕਿਉਂ ਲੜਦੇ ਮਰਦੇ ਜੇ, ਆਜੋ ਘੁਲ ਕੇ ਵੇਖੀਏ ਪਹਿਲਾਂ ਸਭ ਤੋਂ। ਮੇਰਾ ਦਾਦਾ ਇਹੋ ਆਂਹਦਾ ਹੁੰਦਾ ਸੀ, ਆਂਹਦਾ ਹੁੰਦਾ ਸੀ, ਲੜੋ ਨਾ, ਮਰੋ ਨਾ, ਮੁੰਡੇ ਨਾਲ ਮੁੰਡਾ ਮੇਰੇ ਨਾਲ ਘੁਲਾ ਕੇ ਵੇਖ ਲਓ ਤੇ ਮੇਰੇ ਨਾਲ ਤੁਸੀਂ ਵੇਖ ਲਓ, ਜਿਹੜੇ ਤਰ੍ਹਾਂ ਬਜ਼ੁਰਗ ਗੱਲ ਕਰਦੇ ਹੁੰਦੇ ਆ। ਤੇ ਥਾਣੇ ਠੂਣੇ ਨਹੀਂ ਜਾਂਦਾ ਹੁੰਦਾ, ਬਾਪੂ ਆਂਹਦਾ ਥਾਣੇ ਠੂਣੇ ਨਹੀਂ ਮੈਂ ਜਾਣਾ। ਦਾਦਾ ਸਾਡੇ ਦਾ ਆਹ ਹਿਸਾਬ ਦਾ ਸੀ। ਸਾਡੇ ਕਈ ਵਾਰ ਘਰਾਂ 'ਚ ਨਾ ਲੜਾਈਆਂ ਝਗੜੇ ਤੇ ਬੜੀ ਪੁਲਿਸ ਆਉਣੀ ਪੈਣੀ, ਦਾਦੇ ਨੂੰ ਕੋਈ ਫਿਕਰ ਨਹੀਂ ਹੁੰਦਾ, ਬੈਠਾ ਹੁੰਦਾ ਟੌਰ ਨਾਲ, ਕਿਸੇ ਨਹੀਂ ਉਹਨੂੰ ਖੜਨਾ, ਕੋਈ ਗੱਲ ਨਹੀਂ ਬਾਤ ਨਹੀਂ, ਉਹਦਾ ਆਪਣਾ ਹੀ ਹਿਸਾਬ ਜਿਹਾ, ਪਤਾ ਨਹੀਂ ਕੀ ਮੈਂ ਨਾ ਜਿਵੇਂ।
ਹੈਂ, ਫੋਟੋਗ੍ਰਾਫੀ ਦੀ ਸ਼ੁਰੂਆਤ ਦੀ ਸੁਣ ਲਓ ਭਰਾਵੋ। ਜਦੋਂ ਮੈਂ ਕੰਮ ਸਿੱਖਣਾ ਸ਼ੁਰੂ ਕੀਤਾ ਤੇ ਪਾਪਾ ਸਾਡਾ ਆਂਹਦਾ, "ਇਹ ਕਿਹੜੇ ਕੰਮਾਂ 'ਚ ਪੈ ਗਿਆ?" ਉਹ ਮੇਰੇ ਤੇ ਆਸਾਂ ਉਮੀਦਾਂ ਬੜੀਆਂ ਸੀ। ਪਿੰਡ ਨੂੰ ਵੀ ਮਾਣ ਬੜਾ ਕਰਦੇ ਸਾਡੇ ਪਿੰਡ ਦੇ ਭਰਾ, ਭੈਣਾਂ ਸਾਡੀਆਂ, ਚਾਚੀਆਂ ਤਾਈਆਂ ਸਭ ਮਾਣ ਬੜਾ ਕਰਦੇ ਨਾ ਮੇਰੇ ਤੇ। ਅਸਲ 'ਚ ਪਿੰਡ ਦੇ ਮਾਣ ਕਰਦੇ ਤੇ ਮੈਂ ਕਾਲਜ ਜਾਂਦਾ ਨਾ ਬਾਬੜਾ ਸਾਹਿਬ, ਪਿੰਡੋਂ ਐ ਪੂਰਾ ਓਕੇ ਓਕੇ ਰਿਪੋਰਟ ਹੋ ਕੇ ਸਵੇਰੇ ਨਿਕਲਦੇ ਹੁੰਦੇ ਹਾਂ। ਸੈਂਟ ਜਿਹਾ ਪਾ ਕੇ, ਇੰਨੀ ਕੁ ਸ਼ੀਸ਼ੀ ਸੈਂਟ ਦੀ ਹੁੰਦੀ ਸੀ ਮੇਰੇ ਕੋਲ, ਸਸਤੀ, ਰੁਪਈਏ ਧੇਲੀ ਨਾਲ। ਤੇ ਆਹ ਗੱਲ ਸੀ ਤੇ ਪਾਪਾ ਸਾਡਾ ਆਂਹਦਾ ਵੀ ਇਹ ਕਿਹੜੇ ਕੰਮ 'ਚ ਪੈ ਗਿਆ, ਆਹ ਫੋਟੋਆਂ ਖਿੱਚਣ ਦੇ ਕੰਮ 'ਚ ਪੈ ਗਿਆ ਸੀ, ਜਾਂ ਕੋਈ ਬਣੂਗਾ ਕੋਈ ਅਫਸਰ ਉਫਸਰ, ਕੋਈ ਵਧੀਆ ਭਰਤੀ ਜਾਂ ਕੋਈ ਹੋਊਗਾ। ਮੁੜ ਕੇ ਨਾਲ ਹੀ ਪਾਪਾ ਆਂਹਦਾ, "ਚਲੋ, ਜੋ ਕਰਮਾਂ 'ਚ ਲਿਖਿਆ, ਜਿਹੋ ਜਿਹਾ ਰੋਟੀ ਪਾਣੀ।" ਮੈਂ ਪਾਪਾ, ਫਿਰ ਰੋਟੀ ਪਾਣੀ ਤੇ ਇਸ ਕੰਮ 'ਚ ਚੰਗਾ ਈ। ਜੇ ਰੋਟੀ ਪਾਣੀ ਦੀ ਗੱਲ ਆ ਨਾ, ਰੋਟੀ ਪਾਣੀ ਨਹੀਂ ਇਹਦੇ ਨਾਲ ਦਾ ਸਾਡੇ ਵਰਗਾ ਹੈਗਾ। ਅਸੀਂ ਤੇ ਭਰਾਵਾ ਕੁੜੀਆ ਵੇ 5-5 ਹਜ਼ਾਰ ਦੀ ਥਾਲੀ ਨੂੰ ਵੀ ਸੁੰਘ ਸੁੰਘ ਖਾਂਦੇ ਆਂ। ਵੀ ਕਿਤੇ ਕੋਈ ਗਲਤ ਤਾਂ ਨਹੀਂ ਗੱਲ ਹੈਗੀ। ਆਰਾਮ ਨਾਲ ਨਿੱਕੀ ਨਿੱਕੀ ਚੀਜ਼ ਕਰਕੇ ਖਾਂਦੇ, 5-5 ਹਜ਼ਾਰ ਦੀ ਥਾਲੀ ਰੋਟੀ ਦੀ ਲਵਾਈ ਸੀ ਸਾਡੇ ਸ਼ਾਮਾਂ ਨੇ। ਐਤਕੀਂ 5000 ਦੀ ਥਾਲੀ ਲਵਾਈ। ਐਦਾਂ ਦੀਆਂ ਗੱਲਾਂ ਬਾਤਾਂ। ਤੇ ਗੱਲ ਕਾਹਦੀ, ਗੱਲ ਉੱਥੇ ਆਈ ਏ ਦਾਦੇ ਤੇ, ਵੀ ਦਾਦੇ ਦੇ ਸਾਡੇ ਦਾ, ਜਿਵੇਂ ਸਾਰੇ ਦਾਦੇ, ਇਹ ਆਪ ਕੱਲਾ ਮੈਂ ਤਾਰੀਫਾਂ ਕਰੀ ਜਾਵਾਂ, ਉਹਦਾ ਮਜ਼ਾ ਨਹੀਂ ਆਉਂਦਾ। ਜੇ ਤੇ ਬੜੇ ਬੰਦਿਆਂ ਨੂੰ ਮਿਲਣਾ ਵਾ ਮੈਂ, ਉਹਨਾਂ ਦੱਸਣਾ ਸਾਡਾ ਦਾਦਾ ਕੀ ਤੇ ਉਹਦਾ ਅਗਾਂਹ ਪੋਤਰਾ। ਕੋਸ਼ਿਸ਼ ਇਹੋ ਹੀ ਆ ਵੀ ਅਜੇ ਤੇ ਪਹਿਲਾ ਹੀ ਡੰਡਾ ਤੇ ਪੈਰ ਰੱਖਿਆ ਤੇ ਦਾਦੇ ਦੀਆਂ ਤੇ ਚੜ੍ਹਾਈਆਂ ਹੀ ਬੜੀਆਂ ਦੱਸਣ ਡਏ ਆ। ਤੇ ਅਜੇ ਜਦੋਂ ਮੈਂ ਦੂਜਾ ਤੀਜਾ ਚੜ੍ਹਿਆ ਤਾਂ ਦਾਦਾ ਤੇ ਬੜੀਆਂ ਉੱਚੀਆਂ ਪੌੜੀਆਂ ਚੜ੍ਹ ਗਿਆ ਸੀ ਕਿਤੇ। ਉਹਦਾ ਹਿਸਾਬ ਤਾਂ ਵੱਖਰਾ ਸੀ ਜੱਟ ਦਾ। ਤੇ ਚਲੋ ਬਾਕੀ ਫੇਰ ਕਰਦੇ ਆਂ ਗੱਲ। ਇਹ ਤੋਂ ਫਿਰ ਲੰਮੀ ਸਟੋਰੀ ਵਿਹਲੇ ਟਾਈਮ ਦੱਸਾਂਗੇ ਤੁਹਾਨੂੰ। ਮਸਲਾ ਇੱਥੇ ਸੀ ਵੀ ਦਾਦਾ ਸਾਡਾ ਆਂਹਦਾ ਸੀ ਵੀ ਥਾਣੇ ਨਹੀਂ ਆਪਾਂ ਜਾਣਾ, ਤੇ ਮੈਂ ਵੀ ਆਖਿਆ ਇਹ ਕੰਮ 'ਚ ਮੈਂ ਨਹੀਂ ਜਾਣਾ। ਤੇ ਮੈਨੂੰ ਤੇ ਹੁਣ ਮਹੀਨਾ ਕੁ ਹੋਇਆ ਕਾਲੀ ਨੇ ਦੱਸਿਆ, ਤੇ ਮੇਰੀਆਂ ਦਾਦੇ ਨਾਲ ਗੱਲਾਂ ਵਾਹਵਾ ਰਲਦੀਆਂ। ਤੇ ਆਪਣੇ ਅਫਸਰ ਸਾਹਿਬਾਨਾਂ ਦੇ ਜੀਨਸ ਹੁੰਦੇ ਆ ਕੋਈ ਪਰਿਵਾਰਾਂ 'ਚ, ਪਤਾ ਨਹੀਂ ਹੁੰਦੇ ਆ ਕਿ ਨਹੀਂ ਹੁੰਦੇ ਆ, ਮੈਨੂੰ ਨਹੀਂ ਹੁਣ ਪਤਾ, ਪਰ ਦਾਦੇ ਵਾਲੀ ਲੀਹ ਜਿਹੀ ਫੜਦੀ ਐ।